ਸਤਿ ਸ਼੍ਰੀ ਅਕਾਲ ਦੋਸਤੋ, ਕਾਲੇਕੇ ਮੇਲੇ ਦੇ ਵਿੱਚ ਬਾਈ ਜੀ ਇਸ ਭੇਡੂ ਦਾ ਸੌਦਾ ਹੋਇਆ ਜੀ ਤੇ ਫਿਰੋਜ਼ਪੁਰ ਚੱਲਿਆ ਜ਼ਿਲ੍ਹੇ ਬਰਨਾਲੇ ਤੋਂ। ਬਾਈ ਕੋਲੇ ਦੇਸੀ ਕਾਲੀਆਂ ਕਜਲੀਆਂ ਭੇਡਾਂ ਦੀ ਨਸਲ ਆ ਤੇ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ, ਸਤਿ ਸ੍ਰੀ ਅਕਾਲ।
ਕੀ ਨਾਮ ਆ ਆਪਣਾ ਜੀ?
ਆਪਣਾ ਨਾਮ ਕੇਸੂ ਆ ਜੀ।
ਤੇ ਪਿੰਡ ਕਿਹੜਾ ਆਪਣਾ ਜੀ?
ਪਿੰਡ ਦੀਨਾ ਸਾਹਿਬ ਆ ਜੀ ਸਾਡਾ।
ਕਿੰਨੀਆਂ ਭੇਡਾਂ ਰੱਖੀਆਂ ਜੀ?
ਭੇਡਾਂ ਜੀ ਆਪਣੇ ਕੋਲੇ ਹੋਣਗੀਆਂ 50-60।
ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ?
ਮੈਨੂੰ ਤਾਂ ਜੀ 60-65 ਸਾਲ ਹੋ ਗਏ ਹੋਣਗੇ ਜੀ।
ਠੀਕ ਹੈ ਜੀ। ਜਿਵੇਂ ਕਹਿ ਦਿੰਦੇ ਆ ਵੀ ਬੱਕਰੀ ਨਾਲੋਂ ਭੇਡ ਜ਼ਿਆਦਾ ਨਫਾ ਦਿੰਦੀ ਹੈ, ਛੇਤੀ ਤਿਆਰ ਹੁੰਦੀ ਹੈ, ਇਹ ਗੱਲ ਸਹੀ ਹੈ ਜੀ?
ਜਮਾਂ ਸਹੀ ਹੈ ਜੀ।
ਕਿਵੇਂ ਤਿਆਰ ਹੁੰਦੀ ਹੈ ਜੀ?
ਜਮਾਂ ਜੀ, ਇੱਕ ਤਾਂ ਇਹ ਮੇਰੀ ਗੱਲ ਸੁਣ, ਦੋ ਬੱਚੇ ਬਾਹਰ ਪਾਲੀ ਜਾਂਦੀ ਆ, ਦੋ ਅੰਦਰ ਪਾਲੀ ਜਾਂਦੀ ਆ, ਜੇ ਇਹਨਾਂ ਦੀ ਬੱਤ ਨਾਲ ਮਾਲ ਛੇੜੂ ਸਾਂਭੇ ਤਾਂ।
ਹਾਂਜੀ।
ਠੀਕ ਹੈ ਕਿ ਨਹੀਂ? ਬੱਕਰੀ ਨੇ ਸਾਲ ਵਿੱਚ ਦੀ ਇੱਕ ਵਾਰ ਕੋਈ ਸੂਣਾ।
ਠੀਕ ਹੈ।
ਠੀਕ ਹੈ ਨਾ? ਹਾਂਜੀ। ਇਹ ਕਹਿੰਦੇ ਅਸੀਂ ਦੁੱਧ ਪਾ ਲੈਂਦੇ ਹਾਂ, ਅਸੀਂ ਐਂ ਕਰ ਲੈਂਦੇ ਹਾਂ, ਅਸੀਂ ਉਹ ਕਰ ਲੈਂਦੇ ਹਾਂ, ਹਨਾ?
ਹਾਂ।
ਭੇਡ ਨੇ ਜੇ ਜਿਹੜੀ ਭੇਡ ਸਹੀ ਆ, ਉਹਨੇ ਦੋ ਬੱਚੇ ਬਾਹਰ ਪਾਲੀ ਜਾਣੇ ਆ, ਦੋ ਅੰਦਰ ਪਾਲੀ ਜਾਣੇ ਆ।
ਠੀਕ ਹੈ।
ਹਾਂ।
ਆਪਦਾ ਨੰਬਰ ਦੱਸ ਦਿਓ ਜਰੂਰ ਜੀ।
ਨੰਬਰ ਬਈ ਇੱਕ ਵਾਰੀ ਦੱਸ ਓਏ।
ਨੰਬਰ ਦੱਸ ਬਾਈ।
ਪੂਰੀ ਦੱਸ ਦੇ ਨੰਬਰ ਪਤਾ, ਸਹੀ ਦੱਸੀ।
76962।
ਹਾਂ।
09756।
097 56।
56।
ਇਹ ਬਾਪੂ ਜੀ ਪੋਤਾ ਆਪਣਾ ਜੀ?
ਹਾਂ, ਪੋਤਾ।
ਇਹਨੂੰ ਵੀ ਸ਼ੌਂਕ ਹੈ ਨਾਲ?
ਹਾਂ ਜੀ।
ਠੀਕ ਹੈ ਬਈ। ਕਿੰਨੀ ਉਮਰ ਆ ਬਈ ਤੇਰੀ? ਕਿੰਨੇ ਸਾਲ ਦਾ ਹੋ ਗਿਆ?
ਜੀ, 11ਵਾਂ ਸਾਲ।
11ਵਾਂ ਸਾਲ ਹੈ। ਭੇਡਾਂ ਹੈਗਾ ਸ਼ੌਂਕ?
ਹਾਂ ਜੀ।
ਪੜ੍ਹੀ ਇਹਨਾਂ ਨਾਲ?
ਹਾਂ, ਪੜ੍ਹੀ ਵੀ ਜਾਂਦਾ।
ਠੀਕ ਹੈ, ਬਹੁਤ ਵਧੀਆ ਜੀ। ਤੇ ਬਾਪੂ ਹੋਰਾਂ ਦਾ ਬਹੁਤ ਨਾਂ ਚੱਲਦਾ ਜੀ ਹਨਾ, ਭੇਡਾਂ ਦੇ ਵਿੱਚ ਬਹੁਤ ਪੁਰਾਣੇ ਬੰਦੇ ਆ। ਇਹਨਾਂ ਦੀ ਪੂਰੀ ਵੀਡੀਓ ਆਪਣੇ ਚੈਨਲ ਤੇ ਬਹੁਤ ਜਲਦੀ ਆ ਰਹੀ ਆ। ਕਿਸੇ ਨੂੰ ਵੀ ਕਾਲੀਆਂ ਕਜਲੀਆਂ